ਜੀ ਸਰ, ਪਿੰਡ ਦੇ ਲੋਕਾਂ ਨੇ ਤੁਹਾਨੂੰ ਦੂਸਰੀ ਵਾਰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ?
ਮੈਂ ਸਰਪੰਚ ਭੁਪਿੰਦਰ ਸਿੰਘ, ਪਿੰਡ ਟੋਲਾ। ਜਾਣੀ ਕਿ ਮੈਨੂੰ ਦੂਜੀ ਵਾਰੀ ਪਿੰਡ ਦਾ ਲੋਕਾਂ ਨੇ ਮੌਕਾ ਦਿੱਤਾ ਸਰਪੰਚੀ ਦਾ। ਪਹਿਲਾਂ ਮੇਰੀ ਮਿਸਿਸ ਸੀ, ਹੁਣ ਦੁਬਾਰਾ ਮੈਂ ਬਣਿਆ ਅਤੇ ਜਿਹੜੇ ਮੈਂ ਕੰਮ ਕਰਾਏ ਜਾਣੀ ਕਿ ਤਾਂ ਮੈਨੂੰ ਦੁਬਾਰਾ ਮੁੜ ਕੇ ਲੋਕਾਂ ਨੇ ਚੁਣਿਆ ਅਤੇ ਹੁਣ ਜਿਹੜੇ ਕੰਮ ਪੈਂਡਿੰਗ ਰਹਿ ਗਏ, ਉਹ ਮੈਂ ਜਾਣੀ ਕਿ 5 ਸਾਲ ਦੇ ਵਿੱਚ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗਾ ਜ਼ਰੂਰ ਅਤੇ ਪਿੰਡ ਦੇ ਲੋਕਾਂ ਦੇ ਖਰਾ ਉਤਰਾਂਗਾ।
ਸਰ, ਕਿਹੜੇ ਕਿਹੜੇ ਕੰਮ ਤੁਹਾਡੀ ਅਗਵਾਈ 'ਚ ਪਿਛਲੀ ਟਰਮ ਵਿੱਚ ਹੋ ਚੁੱਕੇ?
ਪਹਿਲੇ ਮੈਂ ਜਾਣੀ ਕਿ ਗਲੀਆਂ ਨਾਲੀਆਂ ਬਣਾਈਆਂ ਨੇ ਜਿਹੜੀਆਂ ਬਹੁਤ ਜਾਣੀ ਕਿ ਡੂੰਘੀਆਂ ਸੀਗੀਆਂ, ਉਹਨਾਂ ਮਿੱਟੀ ਪਾ ਕੇ ਜਿਹਨੂੰ ਉੱਚੀਆਂ ਕਰਾ ਕੇ ਜਾਣੀ ਕਿ ਉਹਨਾਂ ਦੇ ਡੰਗੇ ਡੁੰਗੇ ਲਾ ਕੇ ਅਤੇ ਬਣਾਈਆਂ, ਟਾਈਲਾਂ ਲਾਈਆਂ ਨੇ। ਇੱਕ ਸ਼ਮਸ਼ਾਨ ਘਾਟ ਦਾ ਰਸਤਾ ਸੀਗਾ, ਉਹ ਲੋਕਾਂ ਨੇ ਮੱਲਿਆ ਸੀਗਾ, ਉਹ ਕਢਵਾ ਕੇ ਵਿੱਚ ਮਿੱਟੀ ਪਾ ਕੇ, ਡੰਗਾ ਲਵਾ ਕੇ ਅਤੇ ਉਹ ਚਾਲੂ ਕਰਾਇਆ। ਉਹਦੇ ਕੰਮ ਬਥੇਰੇ ਕਰਾਏ ਪਿੰਡ 'ਚ।
ਸਰ, ਪਾਰਕਿੰਗ ਹੁੰਦੀ ਆ ਪਿੰਡਾਂ ਵਿੱਚ, ਉਹ ਬੱਚਿਆਂ ਵਾਸਤੇ ਓਪਨ ਜਿੰਮ ਵੀ ਹੁੰਦੀ ਹੈ, ਝੂਲੇ ਲੱਗੇ ਹੁੰਦੇ ਆ ਬੱਚਿਆਂ ਵਾਸਤੇ, ਉਹ ਕੀ ਇਹੋ ਜਿਹੀ ਸੁਵਿਧਾ ਤੁਹਾਡੇ ਪਿੰਡ 'ਚ ਵੀ ਹੈਗੀ?
ਦੇਖੋ ਜੀ, ਸਾਡੇ ਪਿੰਡ ਨਾਲ ਲੱਗਦੀ ਕੋਈ ਪੰਚਾਇਤ ਦੀ ਜਗ੍ਹਾ ਲਾਗੇ ਨਹੀਂ ਗੀ। ਪੰਚਾਇਤ ਦੀ ਜਗ੍ਹਾ ਜਿਹੜੀ ਸਾਡੇ ਤੋਂ ਜਾਣੀ ਕਿ ਬਹੁਤੀ ਨਹੀਂ ਤਾਂ ਕਿਲੋਮੀਟਰ ਦੂਰ ਹੋਊਗੀ ਅਤੇ ਇਸ ਕਰਕੇ ਪਿੰਡ 'ਚ ਨਾ ਕੋਈ ਪਾਰਕਿੰਗ ਬਣੀ ਅਤੇ ਨਾ ਕੋਈ ਗੱਲ।
ਮਤਲਬ ਜ਼ਮੀਨ ਨਾ ਹੋਣ ਕਰਕੇ ਮਤਲਬ ਕੀ ਹੁਣ ਤੁਹਾਡੇ ਵੱਲੋਂ ਕੋਸ਼ਿਸ਼ ਕੀਤੀ ਜਾਵੇਗੀ 5 ਸਾਲ?
ਹਾਂਜੀ, ਜ਼ਮੀਨਾਂ ਹੋ ਗਈ। ਦੇਖੋ ਜੀ, ਜ਼ਮੀਨ ਪੰਚਾਇਤ ਦੀ ਦੂਰ ਆ, ਜਾਂ ਤਾਂ ਕਿਸੇ ਨਾਲ ਮੰਨ ਲਓ ਤਬਾਦਲਾ ਹੋ ਜੇ, ਤਬਾਦਲਾ ਕਰਕੇ ਲਾਗੇ ਬੰਦਾ ਲੈ ਆਵੇ ਅਤੇ ਫਿਰ ਜਾਣੀ ਕਿ ਹੋ ਸਕਦਾ। ਹਾਂ, ਇੱਕ ਸੋਰੀ ਜੰਝ ਘਰ ਆ ਹਰੀਜਨ, ਉਹ ਜਾਣੀ ਕਿ ਬਹੁਤ ਜ਼ਿਆਦਾ ਖਸਤਾ ਹਾਲਤ ਆ। ਸਰਕਾਰ ਨੇ ਜਾਣੀ ਕਿ ਅਜੇ ਤੱਕ ਕੋਈ ਗ੍ਰਾਂਟ ਨਹੀਂ ਦਿੱਤੀ। ਸਰਕਾਰ ਕੋਲ ਮੰਗ ਕਰਾਂਗੇ ਨਵੀਂ ਵੀ ਉਹਨੂੰ ਉਸਾਰੀ ਕਰਨ ਵਾਸਤੇ ਅਤੇ ਉਹਦਾ ਜਾਣੀ ਕਿ ਵਧੀਆ ਪ੍ਰਬੰਧ ਕਰਾਂਗੇ।
ਜਦ ਪਿੰਡ ਦੀ ਐਜੂਕੇਸ਼ਨ ਨੂੰ ਕਿਵੇਂ ਦੇਖਦੇ ਹੋ ਕਿ ਸਕੂਲ ਤੁਹਾਨੂੰ ਲੱਗਦਾ ਇਹ ਸਟਾਫ ਦੀ ਕਮੀ ਹੈ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਹਾਂ, ਸਕੂਲ ਨਹੀਂ ਠੀਕ ਆ। ਇੱਕ ਮੈਡਮ ਦੁਬਾਰਾ ਨਵੀਂ ਆਈ ਆ, ਉਹਨੇ ਸਕੂਲ ਦੀ ਜਾਣੀ ਕਿ ਹਾਲਤ ਪਹਿਲਾਂ ਖਸਤਾ ਸੀ, ਵਧੀਆ ਕੀਤੀ, ਜਾਣੀ ਪੜ੍ਹਾਈ ਦਾ ਵਧੀਆ ਕੰਮ ਚਾਲੂ ਕੀਤਾ। ਮੈਂ ਖਬਰ ਲੈਂਦਾ ਰਹਿੰਦਾ ਜਾ ਕੇ, ਕੱਲ੍ਹ ਵੀ ਗਿਆ ਸੀਗਾ ਅਤੇ ਠੀਕ ਠਾਕ ਚੱਲ ਰਿਹਾ ਕੰਮ ਵਧੀਆ।
ਇਹ ਕਿੰਨਵੀਂ ਤੱਕ ਸਕੂਲ ਹੈ?
ਇਹ ਪੰਜਵੀਂ ਤੱਕ ਇੱਥੇ, ਜਾਣੀ ਕਿ ਅੱਗੇ ਨਾਲ ਨਾਲ ਦਾ ਪਿੰਡ ਜੰਗਲ ਪਿੰਡ ਆ, ਉੱਥੇ 12ਵੀਂ ਤੱਕ ਹੈ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਨੇ, ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਸੋ ਨਜਾਇਜ਼ ਵੀ ਰਾਸ਼ਨ ਕਾਰਡ ਬਣੇ ਹੁੰਦੇ ਨੇ, ਸੋ ਜਿਹਨਾਂ ਨੂੰ ਰਾਸ਼ਨ ਚਾਹੀਦਾ ਉਹਨਾਂ ਤੱਕ ਨਹੀਂ ਪਹੁੰਚਦਾ, ਤੇ ਤੁਹਾਡੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਮੇਰੇ ਪਿੰਡ ਪਤਾ ਕਰ ਸਕਦੇ ਤੁਸੀਂ, ਜਿਹੜੇ ਰਹਿੰਦੇ ਸੀਗੇ ਇੱਕ ਦੁੱਕਾ ਆਦਮੀ, ਉਹ ਜਾਣੀ ਕਿ ਪਿਛਲੀ ਟਰਨ 'ਚ ਮੈਂ ਜਾਣੀ ਕਿ ਬਣਵਾ ਤੇ ਅਤੇ ਹੁਣ ਮੇਰੇ ਧਿਆਨ 'ਚ ਅਜੇ ਤੱਕ ਕੋਈ ਨਹੀਂ ਗਾ, ਜਾਣੀ ਕਿ ਸਾਰੇ ਹੀ ਜੇ ਸਰਟੀਫਾਈ, ਜਾਣੀ ਕਿ ਰਾਸ਼ਨ ਸਾਰਾ ਮਿਲ ਰਿਹਾ ਜਿਹਨਾਂ ਨੂੰ ਮਿਲਣਾ ਚਾਹੀਦਾ।
ਮਤਲਬ ਸਾਰੇ ਠੀਕ ਠਾਕ ਆ?
ਹਾਂਜੀ, ਬਿਲਕੁਲ ਠੀਕ ਠਾਕ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਨਜਾਇਜ਼ ਨਾਲ ਪਾਏ ਜਾਂਦੇ ਨੇ। ਕੀ ਤੁਹਾਨੂੰ ਲੱਗਦਾ ਤੁਹਾਡੀ ਅਗਵਾਈ 'ਚ ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ ਜੀ, ਤੁਸੀਂ ਪਤਾ ਕਰ ਸਕਦੇ ਹੋ, ਮੇਰੇ ਪਿੰਡ 'ਚ ਨਜਾਇਜ਼ ਕਿ ਨਾ ਕਿਸੇ ਦਾ ਨਹੀਂ ਹੋਊਗਾ ਅਤੇ ਨਾ ਮੈਂ ਪਾਇਆ, ਨਾ ਮੈਂ ਕਦੀ ਭਾਈਬੰਦੀ ਕੀਤੀ ਇਹਨਾਂ। ਜਿਹੜੇ ਜਾਣੀ ਕਿ ਫੈਸਿਲਿਟੀ ਜਿਹਨੂੰ ਚਾਹੀਦੀ ਆ, ਜਾਣੀ ਕਿ ਮਨਰੇਗਾ ਦਾ ਕੰਮ ਕਰਕੇ ਜਾਣੀ ਕਿ ਆਪਣਾ ਲਾਭ ਲੈਣਾ, ਉਹੀ ਲੈਣਗੇ, ਦੂਜਾ ਬੰਦਾ ਨਹੀਂ ਲਊਗਾ।
ਜੀ ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਦੇਖੋ ਜੀ, ਝਗੜਾ ਤਾਂ ਜੇ ਤਾਂ ਬੰਦਾ ਇੱਕ ਦੂਜੇ ਪਿੱਛੇ ਨਾ ਲੱਗੇ ਤਾਂ ਫਿਰ ਤਾਂ ਝਗੜੇ ਦੀ ਨੌਬਤ ਨਹੀਂ ਆਉਂਦੀ ਇੰਨੀ ਕੁ, ਅਤੇ ਜੇ ਆ ਵੀ ਜਾਂਦੀ ਤਾਂ ਚਲੋ ਬੰਦੇ ਨੂੰ ਸਮਝਾਉਣਾ ਚਾਹੀਦਾ। ਜਿਹੜਾ ਸਹੀ ਬੰਦਾ ਸਹੀ ਗੱਲ ਕਰੋ, ਜਿਹੜਾ ਗਲਤ ਨੂੰ ਗਲਤ ਕਹੋ, ਅਤੇ ਫਿਰ ਹੀ ਨਹੀਂ ਨਿਪਟਾਰਾ ਹੁੰਦਾ। ਅਤੇ ਜੇ ਇੱਦਾਂ ਹੀ ਕਹੋ ਨਾ ਜੇ ਕੀ ਕਹਿੰਦੇ ਨੂੰ, ਜੇ ਗਲਤ ਨੂੰ ਗਲਤ ਨਾ ਕਹੋ, ਸਹੀ ਨੂੰ ਸਹੀ ਨਾ ਕਹੋ, ਤਾਂ ਫਿਰ ਗੱਲ ਨਹੀਂ ਬਣਦੀ।
ਸਰ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਜਾਂਦੀਆਂ, ਸੋ ਪਿੰਡ 'ਚ ਕਿਤੇ ਨਾ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦਾ, ਸੋ ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਮੈਂ ਪਿਛਲੀ ਟਰਨ 'ਚ ਮੇਰੇ ਦੋ ਆਈਆਂ ਸੀ ਅਤੇ ਇੱਕ ਦਾ ਮਿਸ ਹੋ ਗਿਆ ਸੀਗਾ। ਜਿਹੜੀ ਆ ਗ੍ਰਾਂਟ ਮਿਲਦੀ ਹੈ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਵੱਲੋਂ, ਅਤੇ ਇਹ ਜਾਣੀ ਕਿ ਦੋ ਪਹਿਲਾਂ ਆਈਆਂ ਸੀਗੀਆਂ ਅਤੇ ਹੁਣ ਛੇ ਮੇਰੇ ਪਿੰਡ ਮੁੜ ਕੇ ਦੁਬਾਰਾ ਆ ਚੁੱਕੀਆਂ, ਕੰਮ ਲੱਗ ਚੁੱਕਾ ਅਤੇ ਕੰਮ ਹੋ ਰਿਹਾ ਅਤੇ ਲੋਕ ਖੁਸ਼ ਨੇ ਜਾਣੀ ਕਿ। ਹਾਂਜੀ।
ਤੇ ਕੱਚੇ ਕੋਠਿਆਂ ਦੇ ਕਿੰਨੇ ਫਾਰਮ ਨਵੇਂ ਭਰੇ ਗਏ ਆ?
ਹੁਣ ਦੁਬਾਰਾ ਮੁੜ ਕੇ ਜਾਣੀ ਕਿ ਜਿਹੜੇ ਜਿਹੜੇ ਲੈਣ ਦੇ ਯੋਗ ਸੀ ਉਹਨਾਂ ਦੇ ਸਾਰਿਆਂ ਭਰਤੇ ਜੀ, ਕੋਈ ਨਹੀਂ ਪਿੰਡ ਛੱਡਿਆ ਜੀ। ਕੋਈ ਭਾਈਬੰਦੀ ਨਹੀਂ ਕੀਤੀ ਅਸੀਂ, ਜਾਣੀ ਕਿ ਹਰ ਬੰਦਾ ਕਹੇ ਚਾਹੇ ਕਿ ਇਹਨੇ ਵੋਟ ਮੈਨੂੰ ਪਾਈ ਚਾਹੇ ਨਹੀਂ ਪਾਈ, ਮੇਰੇ ਸਾਰੇ ਸਮਾਨ ਨੇ ਸਾਰਿਆਂ ਦੇ, ਜਾਣੀ ਕਿ ਜਿਹੜੇ ਲੈਣ ਦੇ ਯੋਗ ਮੈਂ ਸਾਰਿਆਂ ਦੇ ਜਾਣੀ ਕਿ ਨਾਮ ਜਾਣੀ ਕਿ ਫਾਰਮ ਭਰਤੇ ਹੋਣੇ।
ਸੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਛੇੜੀ ਆ, ਸੋ ਉਹਨੂੰ ਲੈ ਕੇ ਕਿਵੇਂ ਦੇਖਦੇ ਹੋ ਆਪਣੇ ਪਿੰਡ ਦੇ ਵਿੱਚ?
ਹਾਂਜੀ। ਦੇਖੋ ਜੀ, ਮੇਰੇ ਪਿੰਡ ਅਜੇ ਤੱਕ ਇਹਦਾ ਨਸ਼ੇ ਵਾਲਾ ਬੰਦਾ ਕੋਈ ਨਹੀਂ ਹੈ, ਬਿਲਕੁਲ ਜਾਣੀ ਕਿ ਸਾਡਾ ਪਿੰਡ ਕਲੀਨ ਹੈ ਜੀ।
ਮਤਲਬ ਠੀਕ ਠਾਕ ਕੋਈ
ਬਿਲਕੁਲ ਠੀਕ ਠਾਕ ਜੀ।
ਕੋਈ ਏਦਾਂ ਨਸ਼ੇ ਦੇ ਵਿੱਚ?
ਨਹੀਂ, ਨਸ਼ੇ ਵਾਲਾ ਦਾਦੀ ਕੋਈ ਬੰਦਾ ਨਹੀਂ।
ਜੀ ਸਰ, ਪਿੰਡ ਦੇ ਲੋਕਾਂ ਦਾ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡਾਂ ਨੂੰ?
ਦੇਖੋ ਜੀ, ਮੈਂ ਪਿੰਡ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੈਨੂੰ ਦੁਬਾਰਾ ਮੌਕਾ ਦਿੱਤਾ। ਜਾਣੀ ਕਿ ਮੈਂ ਪਿੰਡ ਵਾਸੀਆਂ ਦੇ 5 ਸਾਲ ਬਾਅਦ ਖਰਾ ਉਤਰਾਂਗਾ, ਜਿਹੜਾ ਕੰਮ ਜਾਣੀ ਕਿ ਹੋਣ ਵਾਲਾ ਉਹ ਕਰਾਂਗੇ ਜ਼ਰੂਰ, ਕੋਈ ਬਗੈਰ ਭਾਈਬੰਦੀ ਕਰਨ ਤੋਂ, ਬਿਲਕੁਲ ਜਾਣੀ ਕਿ ਸਹੀ ਕੰਮ ਕਰਾਂਗੇ, ਜਾਇਜ਼ ਕਰਾਂਗੇ।
ਸੋ ਤੁਸੀਂ ਹੁਣ ਕਿਹੜਾ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਦੇਖੋ, ਗਲੀਆਂ ਨਾਲੀਆਂ ਦਾ ਤਕਰੀਬਨ ਕੰਮ ਹੋ ਹੀ ਗਿਆ, ਇੱਕ ਗਲੀ ਬਣ ਰਹੀ ਹੈ ਅਤੇ ਉਹ ਜਾਣੀ ਕਿ ਟਾਇਲ ਲੱਗਣ ਵਾਲੀ ਰਹਿ ਗਈ, ਉਹ ਲਾ ਕੇ ਅਤੇ ਉਹਦੇ ਬਾਅਦ 'ਚ ਸ਼ਮਸ਼ਾਨ ਘਾਟ ਦੇ ਜਾਣੀ ਕਿ ਰਸਤੇ ਕਢਾਏ ਆ ਅਤੇ ਉਹਦੇ 'ਚ ਡੰਗੇ ਲੱਗਣ ਵਾਲੇ ਇੱਕ ਦੋ, ਉਹ ਲਾ ਕੇ, ਅਤੇ ਦੂਜੇ ਨੰਬਰ 'ਤੇ ਸਾਡਾ ਇੱਕ ਛੱਪੜ ਦਾ ਵਾ, ਉਹਦੇ ਡੰਗੇ ਕਢਾਵਾਂ, ਚਾਰ ਦੀਵਾਰੀ ਕਰਾ ਕੇ ਉਹਦੇ ਚਾਰ ਚੁਫੇਰੇ ਜਾਣੀ ਕਿ ਘੁੰਮਣ ਵਾਸਤੇ, ਜਾਣੀ ਕਿ ਲੋਕਾਂ ਦੀ ਸੈਰ ਕਰਨ ਵਾਸਤੇ ਬਣਾਵਾਂਗੇ ਜਗ੍ਹਾ। ਅਤੇ ਇਹ ਦੋ ਨੰਬਰ 'ਤੇ, ਤਿੰਨ ਨੰਬਰ 'ਤੇ ਆ ਜਾਣੀ ਕਿ ਜੰਝ ਘਰ ਦਾ ਕੰਮ, ਇਹ ਸਾਰੀ ਕਰਾਵਾਂਗੇ ਜੀ।
ਸਰ, ਸੀਵਰੇਜ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਤੁਹਾਨੂੰ ਲੱਗਦਾ ਤੁਹਾਡੇ ਪਿੰਡ ਠੀਕ ਠਾਕ?
ਨਹੀਂ, ਸਾਡੇ ਛੱਪੜ ਹੈਗਾ 4 ਕਨਾਲ, ਜਾਣੀ ਕਿ ਪਾਣੀ ਬਹੁਤ ਵਧੀਆ ਆ ਰਿਹਾ।
ਦੋਵਾਂ ਕੋਈ ਸਮੱਸਿਆ ਨਹੀਂ ਸੀ?
ਨਹੀਂ, ਕੋਈ ਸਮੱਸਿਆ ਨਹੀਂ। ਨਾਲਾ ਕਿਸੇ ਕੋਲ ਡੈਮੇਜ ਆ, ਉਹ ਉਹਦੀ ਰਿਪੇਅਰ ਕਰਾਵਾਂਗੇ, ਕਰਾ ਕੇ ਅਤੇ ਜਿਹੜਾ ਮਾੜਾ ਮੋਟਾ ਰੁਕ ਰਿਹਾ ਉਹ ਸਹੀ ਕਰਾਵਾਂਗੇ।